ਸਾਧ ਸੰਗਤ ਜੀਓ, ਆਖਰ ਜੂਨ ਮਹੀਨੇ 'ਚ ਪਰਲੋ ਕਿਉਂ ਆ ਰਹੀ ਹੈ? ਸੱਚ ਸੁਣ ਕੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਣੀ ਹੈ। ਕਿਉਂ ਜੂਨ ਮਹੀਨੇ 'ਚ ਇਹ ਯੋਗ ਲੱਗ ਰਿਹਾ ਹੈ? ਭਵਿੱਖਬਾਣੀ ਦੇ ਵਿੱਚ ਵੱਡਾ ਖੁਲਾਸਾ ਹੋਇਆ ਹੈ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਸੋ ਪਹਿਲਾਂ ਤੇ ਸਾਧ ਸੰਗਤ, ਆਪ ਸਮੁੱਚੀ ਸੰਗਤ Dhan Guru Gobind Singh Ji channel subscribe ਕਰ ਲਿਓ, ਸੋ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਪਹਿਲਾਂ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਸਮੁੱਚੀ ਸੰਗਤ ਨੂੰ ਉਹ ਕਿਰਪਾ ਕਰਕੇ ਬਖਸ਼ ਲੈਣ, ਨਿਵਾਜ ਦੇਣ। ਸਾਧ ਸੰਗਤ ਪਿਆਰਿਓ, ਜਿਸ ਤਰ੍ਹਾਂ ਤੁਸੀਂ ਸਾਰੇ ਵੇਖ ਰਹੇ ਹੋ, ਕਿਹਾ ਜਾ ਰਿਹਾ ਹੈ ਕਿ ਇਸ ਸਾਲ ਦੇ ਵਿੱਚ ਬਹੁਤ ਵੱਡੀ ਤਬਾਹੀ ਹੋਣ ਵਾਲੀ ਹੈ, ਬਹੁਤ ਵੱਡੀ। ਜਿਹੜੇ ਮਾਹਰ ਨੇ ਉਹਨਾਂ ਦਾ ਮੰਨਣਾ ਹੈ, ਕਹਿੰਦੇ ਵੀ ਜਿਹੜੇ ਤੱਥ ਨੇ ਉਹ ਮਿਲ ਰਹੇ ਨੇ ਵਿਗਿਆਨੀਆਂ ਦੇ ਮੁਤਾਬਕ। ਇਸ ਦੇ ਬਾਵਜੂਦ ਉਹਨਾਂ ਦੀਆਂ ਕਈ ਚੀਜ਼ਾਂ ਜਿਹੜੀਆਂ ਨੇ ਜੋ ਉਹਨਾਂ ਨੇ ਕਿਆਸ ਰਾਈਆਂ ਲਗਾਈਆਂ, ਉਹ ਬਹੁਤ ਸੱਚ ਹੋਈਆਂ ਨੇ। ਇਹ ਚੀਜ਼ਾਂ ਵੀ ਸੱਚ ਹੋਣਗੀਆਂ। ਸਾਧ ਸੰਗਤ, ਸੱਚਮੁੱਚ ਅਜੀਬ ਜਿਹਾ ਲੱਗਦਾ ਜਦੋਂ ਆਪਾਂ ਵੇਖਦੇ ਹਾਂ ਵੀ ਇਸ ਸਾਲ ਦੇ ਵਿੱਚ ਜੂਨ ਦੇ ਮਹੀਨੇ ਵਿੱਚ ਇੱਕ ਵੱਡੀ ਪਰਲੋ ਆਉਣ ਵਾਲੀ ਹੈ। ਕਿਵੇਂ? ਜਿਸ ਤਰ੍ਹਾਂ ਇੱਕ ਅਜਿਹਾ ਯੁੱਗ, ਜਿਸ ਤਰ੍ਹਾਂ ਆਰਟੀਫਿਸ਼ੀਅਲ ਇੰਟੈਲੀਜੈਂਸ AI, ਜਿੱਥੇ ਕਿ ਬਾਇਓਟੈਕ ਅਤੇ ਪੁਲਾੜ ਵਿਗਿਆਨ ਇੰਨੇ ਉੱਨਤ ਹੋ ਗਏ ਨੇ ਕਿ ਹੁਣ ਮਨੁੱਖੀ ਚੇਤਨਾ ਇੱਕ ਨਵੀਂ ਅਵਸਥਾ ਦੇ ਵਿੱਚ ਜਾ ਸਕਦੀ ਹੈ, ਪਹੁੰਚ ਹੀ ਗਈ ਹੈ ਲਗਭਗ। ਸਾਧ ਸੰਗਤ, ਜੇ ਵੇਖਿਆ ਜਾਏ ਤਾਂ ਕੁਝ ਲੋਕਾਂ ਨੇ, ਕੁਝ ਵਿਗਿਆਨੀਆਂ ਨੇ ਇਹ ਮੰਨਿਆ ਕਿ ਇਸ ਸਾਲ ਦੇ ਵਿੱਚ ਬਹੁਤ ਵੱਡਾ ਜਿਹੜਾ ਹੈ ਨਾ ਉਹ ਨੁਕਸਾਨ ਹੋ ਸਕਦਾ ਹੈ, ਬਹੁਤ ਵੱਡਾ ਨੁਕਸਾਨ ਹੋਏਗਾ ਜਿਹਦਾ ਖਮਿਆਜਾ ਸਾਨੂੰ ਭੁਗਤਣਾ ਪਏਗਾ। ਸਾਧ ਸੰਗਤ, ਚਮਤਕਾਰੀ ਚੀਜ਼ਾਂ ਵੀ ਹੋਣਗੀਆਂ ਤੇ ਕੁਝ ਅਜਿਹੀਆਂ ਵੀ ਹੋਣਗੀਆਂ ਜਿਨ੍ਹਾਂ ਦੇ ਨਾਲ ਸਾਨੂੰ ਬਹੁਤ ਜ਼ਿਆਦਾ ਮੁਸ਼ਕਲ ਹੋਏਗੀ। ਇਹ ਕਿਹਾ ਜਾਂਦਾ ਹੈ ਕਿ ਖੋਜਕਰਤਾ ਜਿਹੜੇ ਨੇ ਉਹ ਮੰਨਦੇ ਨੇ ਕਿ ਜਿਸ ਤਰ੍ਹਾਂ ਸਾਲ 3005 ਦੇ ਵਿੱਚ ਮੰਗਲ ਗ੍ਰਹਿ 'ਤੇ ਯੁੱਧ ਹੋਵੇਗਾ ਤੇ 2043 ਤੱਕ ਯੂਰਪ ਦੇ ਵਿੱਚ ਇਸਲਾਮੀ ਰਾਜ ਹੋਵੇਗਾ। ਤੇ ਇਹ ਵੀ ਜਿਹੜਾ ਮੰਨਿਆ ਜਾਂਦਾ ਹੈ ਕਿ ਆਖਰ ਜਿਹੜੇ ਇੱਕ ਸਮਾਜਿਕ ਮਨੋਵਿਗਿਆਨਕ ਘਟਨਾ ਦੇ ਰੂਪ ਦੇ ਵਿੱਚ ਅਸੀਂ ਇਹਨੂੰ ਦੇਖਦੇ ਹਾਂ, ਪਰ ਹੁਣ ਤੱਕ ਕਹਿੰਦੇ ਕਈ ਚੀਜ਼ਾਂ ਜਿਹੜੀਆਂ ਨੇ ਉਹ ਸਾਹਮਣੇ ਆ ਚੁੱਕੀਆਂ ਨੇ ਜੋ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ ਸੱਚ ਸਾਬਤ ਹੋਣਗੀਆਂ, ਦਿਖਾਈ ਦੇਣਗੀਆਂ। ਅਸੀਂ ਕੁਝ ਵੀ ਨਹੀਂ ਕਰ ਸਕਦੇ। ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜੋ ਸਾਨੂੰ ਦਿਖਾਈ ਦੇਣਗੀਆਂ। ਸੋ ਬਹੁਤ ਚੀਜ਼ਾਂ ਜਿਹੜੀਆਂ ਨੇ, ਬਹੁਤ ਸੰਕੇਤ ਜਿਹੜੇ ਨੇ ਉਹ ਤਾਂ ਸਾਨੂੰ ਹੁਣੀ ਮਿਲਣੇ ਸ਼ੁਰੂ ਹੋ ਗਏ ਨੇ। ਸਾਧ ਸੰਗਤ, ਹੁਣੀ ਮਿਲ ਚੁੱਕੇ ਨੇ ਉਹ ਤਾਂ। ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਦੇ ਵਿੱਚ ਜੋ ਹਮਲਾ ਹੋਇਆ ਹੈ, ਪਹਿਲਗਾਮ ਅਟੈਕ ਹੋਇਆ, ਉਹਦੇ ਵਿੱਚ ਆਪਾਂ ਵੇਖਿਆ ਵੀ ਕਿੰਨੇ ਲੋਕ ਮਾਰੇ ਗਏ ਨੇ।
ਦੋ ਜ਼ਿਲ੍ਹਿਆਂ ਦੇ ਲੋਕ ਜਿਹੜੇ ਜ਼ਿਆਦਾ ਹੀ ਪ੍ਰਭਾਵਿਤ ਹੋਏ ਨੇ ਉਹਦੇ ਵਿੱਚ, ਦੋ ਜ਼ਿਲ੍ਹਿਆਂ ਦੇ ਲੋਕ। ਸਾਧ ਸੰਗਤ, ਮੈਂ ਇੱਥੋਂ ਤੱਕ ਇਹ ਬੇਨਤੀ ਜਿਹੜੀ ਹੈ ਉਹ ਕਰਨੀ ਚਾਹਾਂਗਾ ਕਿ ਕਿਤੇ ਹਾਈ ਵੋਲਟੇਜ ਤਾਰਾਂ ਦੇ ਵਿੱਚ ਜਿਹੜੇ ਨੇ ਲੋਕ ਫਸ ਰਹੇ ਨੇ, ਬੱਚੇ ਮਰ ਰਹੇ ਨੇ, ਕਿਤੇ ਫਸਲਾਂ ਨੂੰ ਅੱਗਾਂ ਲੱਗ ਰਹੀਆਂ ਨੇ, ਕਿਤੇ ਕੁਲਗਾਮ ਦੇ ਵਿੱਚ ਅਟੈਕ ਹੋ ਜਾਂਦਾ ਹੈ, ਟੈਰਰਿਸਟ ਜਿਹੜਾ ਹੈ ਹਮਲੇ ਦਾ ਖਤਰਾ ਵੱਧ ਜਾਂਦਾ ਹੈ, ਕਿਤੇ ਕੁਝ, ਕਿਤੇ ਕੁਝ। ਇਹ ਪਰਲੋਆਂ ਹੀ ਨੇ ਜੋ ਸਾਨੂੰ ਹੈਰਾਨ ਕਰਨ ਵਾਲੀਆਂ ਗੱਲਾਂ ਨੇ। ਸਾਨੂੰ ਆਪਣੇ ਹੱਕਾਂ ਲਈ ਧਰਨੇ ਲਾਉਣੇ ਪੈ ਰਹੇ ਨੇ, ਬਹੁਤ ਕੁਝ ਕਰਨਾ ਪੈ ਰਿਹਾ। ਗਰਮੀ ਦਾ ਪਾਰਾ ਜਿਹੜਾ ਅਸੀਂ ਵੇਖ ਰਹੇ ਹਾਂ ਹੁਣੇ ਹੀ, ਟੈਂਪਰੇਚਰ ਜਿਹੜਾ ਹੈ 42 42 ਦਰਜ ਹੋਣ ਲੱਗ ਪਿਆ। ਹਲੇ ਤਾਂ ਅਪ੍ਰੈਲ ਚੱਲ ਰਿਹਾ ਹੈ, ਹਲੇ ਮਈ, ਜੂਨ, ਜੁਲਾਈ, ਹਲੇ ਉਹ 2-3 ਮਹੀਨੇ ਅਸੀਂ ਵੇਖਣੇ ਨੇ। ਸਾਧ ਸੰਗਤ, ਉਹਨਾਂ 'ਚ ਕੀ ਹਾਲ ਹੋਵੇ? ਇਸ ਹਿਸਾਬ ਨਾਲ ਵੀ ਉਹ ਤਾਂ 48 50 ਦੇ ਲਗਭਗ ਅਸੀਂ ਉਹ ਸਮਾਂ ਵੇਖਾਂਗੇ। 48 50 ਦੇ ਲਗਭਗ ਸਾਨੂੰ ਉਹ ਜਿਹੜਾ ਸਮਾਂ ਹੈ ਉਹ ਵੇਖਣਾ ਪਏਗਾ, ਅਸੀਂ ਉਹ ਚੀਜ਼ਾਂ ਨੋਟ ਕਰਾਂਗੇ। ਫਿਰ ਸਾਧ ਸੰਗਤ, ਬੇਨਤੀ ਕਰ ਦੇਵਾਂ ਕਿ ਬਹੁਤ ਜ਼ਿਆਦਾ ਜਿਹੜਾ ਸਮਾਂ ਹੈ ਨਾ, ਉਹ ਔਖਾ ਸਮਾਂ ਆਉਣ ਵਾਲਾ ਹੈ, ਬਹੁਤ ਜ਼ਿਆਦਾ। ਜੂਨ ਮਹੀਨੇ ਦੇ ਵਿੱਚ ਪਰਲੋ ਆਏਗੀ। ਪਰਲੋ ਦਾ ਮਤਲਬ ਇਹ ਨਹੀਂ ਵੀ ਪਾਣੀ ਆ ਜਾਏਗਾ ਜਾਂ ਅੱਗ ਲੱਗ ਜਾਏਗੀ, ਕੋਈ ਐਸੀਆਂ ਗਤੀਵਿਧੀਆਂ ਹੋਣਗੀਆਂ, ਐਂ ਹੋ ਜਾਏਗਾ, ਆਹ ਹੋ ਜਾਏਗਾ। ਸਾਧ ਸੰਗਤ, ਇਹ ਗੱਲਾਂ ਨਹੀਂ, ਉਹ ਤੇ ਕਹਿਣ ਤੋਂ ਭਾਵ ਇਹ ਹੈ ਵੀ ਕੁਝ ਵੀ ਹੋ ਸਕਦਾ। ਇਹ ਸਾਲ ਜਿਹੜਾ ਹੈ ਬਹੁਤ ਖੁਸ਼ੀਆਂ ਭਰਿਆ ਅਸੀਂ ਵੇਖਿਆ, ਮਨਾਇਆ। ਅਸੀਂ ਸੋਚਿਆ ਵੀ ਬਹੁਤ ਖੁਸ਼ੀਆਂ ਨੇ ਜੀ, ਬੜੀ ਵੱਡੀ ਕਿਰਪਾ ਹੈ ਜੀ, ਬੜੀ ਵੱਡੀ ਰਹਿਮਤ ਹੈ ਜੀ, ਐਂ ਹੋ ਰਿਹਾ ਜੀ, ਆਹ ਹੋ ਰਿਹਾ। ਸਾਧ ਸੰਗਤ, ਬੜਾ ਕੁਝ ਅਸੀਂ ਵੇਖਿਆ। ਤੇ ਮੈਂ ਇੱਕ ਬੇਨਤੀ ਫੇਰ ਕਰ ਦੇਵਾਂ ਕਿ ਜੋ ਅਟੈਕ ਹੋ ਰਹੇ ਨੇ ਉਹ ਇੱਕ ਸੋਚੀ ਸਮਝੀ ਸਾਜ਼ਿਸ਼ ਹੈ, ਇੱਕ ਪਲਾਨਿੰਗ ਹੈ ਕੁਝ ਉਹਨਾਂ ਲੋਕਾਂ ਦੀ ਜਿਹੜੇ ਚਾਹੁੰਦੇ ਨੇ ਕਿ ਅਮਨ ਸ਼ਾਂਤੀ ਬਰਕਰਾਰ ਨਾ ਰਹੇ, ਜਿਹੜੇ ਚਾਹੁੰਦੇ ਨੇ ਵੀ ਆਮ ਲੋਕਾਂ ਨੂੰ, ਇਨਸਾਨਾਂ ਨੂੰ ਮਾਰ ਕੇ ਸ਼ਾਇਦ ਸਾਡਾ ਭਲਾ ਹੋ ਜਾਏਗਾ। ਉਹਨਾਂ ਦੀ ਗਲਤ ਸੋਚ ਦੇ ਨਤੀਜੇ ਜਿਹੜੇ ਨੇ ਅੱਜ ਇਹ ਨਿਕਲੇ ਨੇ ਕਿ ਆਖਰ ਕਈ ਲੋਕਾਂ ਦੇ ਘਰ ਉਜੜ ਗਏ, ਕਈ ਪਰਿਵਾਰਾਂ ਦੇ ਪਰਿਵਾਰ ਤਬਾਹ ਹੋ ਗਏ। ਸਾਧ ਸੰਗਤ, ਹੁਣ ਕੋਈ ਕਹਿੰਦਾ ਜੀ ਪਾਕਿਸਤਾਨ ਦਾ ਕੰਮ ਹੈ, ਕੋਈ ਕਹਿੰਦਾ ਜੀ ਇਹ ਆਪਣਿਆਂ ਦੀ ਹੀ ਚਾਲ ਹੈ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਕਹਿੰਦਾ ਜੀ ਇਹ ਉਹ ਲੋਕ ਨੇ ਜਿਹੜੇ ਆਪਣੇ ਹੱਕਾਂ ਲਈ ਲੜ ਰਹੇ ਨੇ। ਪਰ ਜਿਹੜੇ ਮਾਰੇ ਗਏ ਫਿਰ ਉਹ ਕੌਣ ਨੇ? ਉਹ ਤਾਂ ਬੇਇਨਸਾਫੇ ਲੋਕ ਨੇ ਨਾ, ਭਾਵ ਉਹਨਾਂ ਨੂੰ ਤਾਂ ਇਨਸਾਫ ਨਹੀਂ ਨਾ ਮਿਲਣਾ। ਤੇ ਜਿਹੜੇ ਲੋਕ ਮਾਰੇ ਗਏ, ਕੀ ਉਹਨਾਂ ਦੇ ਘਰਾਂ ਦੇ ਵਿੱਚ ਜਿਹੜਾ ਕੋਈ ਕਮਾਉਣ ਵਾਲਾ ਸੀ, ਕੀ ਉਹਨੂੰ ਅਸੀਂ ਵਾਪਸ ਲਿਆ ਸਕਦੇ ਹਾਂ? ਜਿਹੜੇ ਕੋਈ ਘਰ ਦਾ ਜੀਅ ਚਲਿਆ ਗਿਆ, ਕੀ ਉਹਨੂੰ ਅਸੀਂ ਵਾਪਸ ਲਿਆ ਸਕਦੇ ਹਾਂ? ਕਦੇ ਵੀ ਨਹੀਂ ਨਾ। ਬਸ ਇਹਨਾਂ ਚੀਜ਼ਾਂ ਦੇ ਵਿੱਚ ਸਾਨੂੰ ਪਤਾ ਨਹੀਂ ਕੀ ਮਿਲਦਾ, ਅਸੀਂ ਐਵੇਂ ਜਿਹੜਾ ਹੈ ਹੋ ਜਾਂਦੇ ਹਾਂ। ਸਾਡੇ ਕੁਝ ਲੋਕ ਮਾੜੀ ਮਾਨਸਿਕਤਾ ਪਰਲੋ ਆਉਣੀ ਹੈ, ਜ਼ਰੂਰੀ ਨਹੀਂ ਕੁਝ ਲੋਕਾਂ ਦੀ ਮਾੜੀ ਸੋਚ ਕਰਕੇ ਇਹੋ ਜਿਹੀਆਂ ਪਰਲੋਆਂ ਦਾ ਸਾਹਮਣਾ ਸਾਨੂੰ ਕਰਨਾ ਪਏਗਾ। ਇਹ ਸਾਲ ਬਹੁਤ ਭਾਰੀ ਹੈ, ਬੜਾ ਭਿਆਨਕ ਹੈ, ਬੜਾ ਭਿਅੰਕਰ ਹੈ ਸਾਧ ਸੰਗਤ। ਜਿਵੇਂ ਬੰਦਗੀ ਵਾਲੇ ਮਹਾਂਪੁਰਖਾਂ ਨੇ ਕਿਹਾ ਵੀ ਭਾਈ 25 ਜਿਹੜਾ ਹੈ ਨਾ ਬਹੁਤ ਔਖਾ ਹੈ, 26, 27, 28 ਦੇ ਵਿੱਚ ਬਹੁਤ ਭਰੀਆਂ ਮੁਸ਼ਕਲਾਂ ਜਿਹੜਾ ਸਮਾਂ ਸਾਨੂੰ ਵੇਖਣਾ ਪਏਗਾ। ਇਸ ਸਮੇਂ ਦੌਰਾਨ ਅਸੀਂ ਬਹੁਤ ਸਾਰੀਆਂ ਚੀਜ਼ਾਂ ਵੇਖਾਂਗੇ। ਤੇ ਕਹਿੰਦੇ ਭਾਈ ਜਿਹੜੇ ਬੰਦਗੀ ਵਾਲੇ ਨੇ ਉਹੀ ਤਰਨਗੇ, ਜਿਹੜੇ ਸਰਬੱਤ ਦੇ ਭਲੇ ਦੀ ਗੱਲ ਕਰਨ ਵਾਲੇ ਉਹੀ ਬਚਣਗੇ, ਬਾਕੀ ਸਾਰਿਆਂ ਦਾ ਨਾਸ਼ ਹੋਣਾ, ਪ੍ਰਕਿਰਤੀ ਦਾ ਨਾਸ਼ ਹੋਣਾ, ਇੱਕ ਬੰਦੇ ਦਾ ਬੰਦੇ ਹੱਥੋਂ ਹੀ ਨਾਸ਼ ਹੋਣਾ। ਸਾਧ ਸੰਗਤ ਵੇਖੋ, ਆਪਾਂ ਇੱਕ ਇਨਸਾਨ ਨੂੰ ਵੇਖੀਏ ਵੀ ਇੱਕ ਇਨਸਾਨ ਦੂਸਰੇ ਇਨਸਾਨ ਨੂੰ ਦੁੱਖ ਵਿੱਚ ਨਹੀਂ ਵੇਖ ਸਕਦਾ, ਪਰ ਅੱਜ ਦਾ ਜਿਹੜਾ ਇਨਸਾਨ ਹੈ ਨਾ, ਇਹ ਇੰਨਾ ਨਿਰਦਈ ਤੇ ਬੇਈਮਾਨ ਹੋ ਚੁੱਕਿਆ, ਇਹ ਦੂਜੇ ਨੂੰ ਦੁੱਖ ਦੇ ਕੇ ਹੀ ਬਹੁਤ ਖੁਸ਼ ਹੁੰਦਾ। ਇਹ ਕਹਿੰਦਾ ਵੀ ਵਾਹ ਜੀ ਵਾਹ, ਪਤਾ ਨਹੀਂ ਮੈਂ ਕਿੱਡਾ ਕੁ ਬੜਾ ਤੀਰ ਮਾਰ ਲਿਆ, ਮੈਂ ਪਤਾ ਨਹੀਂ ਕਿੱਡੀ ਕੁ ਵੱਡੀ ਜਿਹੜੀ ਹੈ ਇੱਕ ਡਿਗਰੀ ਹਾਸਲ ਕਰ ਲਈ। ਮਨੁੱਖ ਦਾ ਇਹ ਸੁਭਾਅ ਬਣ ਗਿਆ, ਮਨੁੱਖ ਦੀ ਇਹ ਸਭ ਤੋਂ ਵੱਡੀ ਜਿਹੜੀ ਹੈ ਕਮਜ਼ੋਰੀ ਬਣ ਗਈ ਕਿ ਦੂਜੇ ਨੂੰ ਦੁਖੀ ਕਰਕੇ ਇਹ ਆਪ ਸੁੱਖ ਲੱਭਦਾ ਹੈ। ਪਰ ਮੇਰੇ ਸਤਿਗੁਰੂ ਕਹਿੰਦੇ ਨੇ ਦੂਜੇ ਨੂੰ ਦੁੱਖ ਕਰਨ ਵਾਲਾ, ਦੂਜੇ ਨੂੰ ਦੁਖੀ ਕਰਨ ਵਾਲਾ ਸਾਧ ਸੰਗਤ ਉਹ ਕਦੇ ਵੀ ਆਪ ਸੁਖੀ ਨਹੀਂ ਰਹਿ ਸਕਦਾ। ਕਹਿੰਦੇ ਇਹ ਗੱਲ ਯਾਦ ਰੱਖਿਓ ਵੀ ਬਹੁਤ ਸਾਰੇ ਲੋਕ ਜਿਹੜੇ ਨੇ ਉਹ ਇਸ ਚੀਜ਼ ਦਾ ਸ਼ਿਕਾਰ ਹੋਣਗੇ ਤੇ ਉਹਨਾਂ ਲੋਕਾਂ ਦੇ ਵਿੱਚੋਂ ਕਹਿੰਦੇ ਕੀ ਅਸੀਂ ਇਹ ਸਭ ਕੁਝ ਬਰਦਾਸ਼ਤ ਕਰਾਂਗੇ? ਗੁਰਮੁਖ ਪਿਆਰਿਓ, ਮੈਂ ਫਿਰ ਬੇਨਤੀ ਕਰਾਂ ਕਿ ਅਸੀਂ ਸੁਖੀ ਰਹਿ ਸਕਦੇ ਹਾਂ? ਬਿਲਕੁਲ ਨਹੀਂ ਨਾ। ਸੋ ਇਸ ਚੀਜ਼ ਨੂੰ ਜਿਹੜਾ ਸਮਝਣਾ ਬਹੁਤ ਮੁਸ਼ਕਲ ਹੋਏਗੀ। ਸੋ ਇਸ ਚੀਜ਼ ਨੂੰ ਜਿਹੜਾ ਹੈ ਸਮਝਣਾ ਬਹੁਤ ਵੱਡੀ ਚੀਜ਼ ਹੈ। ਸੋ ਫਿਰ ਇੱਕ ਬੇਨਤੀ ਮੈਂ ਜ਼ਰੂਰ ਕਰਕੇ ਆਪ ਜੀ ਦਾ ਧਿਆਨ ਦਿਵਾ ਦੇਵਾਂ ਸਾਧ ਸੰਗਤ ਕਿ ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਸ਼ੁਕਰਾਨਾ ਕਰਿਆ ਕਰੀਏ ਜਿਨ੍ਹਾਂ ਨੇ ਜੀਵਨ ਦਿੱਤਾ ਹੈ, ਔਰ ਸਰਬੱਤ ਦੇ ਭਲੇ ਦੀ ਅਰਦਾਸ ਕਰਿਆ ਕਰੀਏ ਕਿ ਸਤਿਗੁਰੂ ਇਹੋ ਜਿਹਾ ਸਮਾਂ ਸਾਡੇ ਤੇ ਨਾ ਆਵੇ ਜਿਸ ਦੇ ਵਿੱਚੋਂ ਦੀ ਸਾਨੂੰ ਲੰਘਣਾ ਪਵੇ, ਤੇ ਸਤਿਗੁਰੂ ਇਹ ਕਿਰਪਾ ਕਰਿਓ, ਇਹ ਰਹਿਮਤ ਕਰਿਓ, ਸਭ ਦਾ ਹੀ ਭਲਾ ਹੋਵੇ। ਸਤਿਗੁਰੂ ਜੀ ਕਿਰਪਾ ਕਰਨ, ਸਭ ਤੇ ਮਿਹਰਾਮਤ ਕਰਨ। ਹੇ ਮੇਰੇ ਸਤਿਗੁਰੂ, ਕਿਸੇ ਨੂੰ ਕੋਈ ਦੁੱਖ ਨਾ ਆਵੇ, ਇਹ ਅਰਦਾਸ ਜ਼ਰੂਰ ਕਰਿਆ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।